ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਆਪਣੇ YouTube channel Gill FARM ਤੇ। ਅੱਜ ਜੀ ਆਪਾਂ ਤੁਹਾਡੇ ਵਾਸਤੇ ਇੱਕ ਬਹੁਤ ਹੀ ਵਧੀਆ ਤੇ ਸ਼ਾਨਦਾਰ ਬੁੱਲ ਲੈ ਕੇ ਆਏ ਹਾਂ। ਜਿਵੇਂ ਕਿ ਆਪਾਂ ਤੁਹਾਨੂੰ ਅੱਗੇ ਵੀ ਬੁੱਲ ਦੱਸਦੇ ਹਾਂ, ਵਨ ਬਾਈ ਵਨ ਟੌਪ ਦੇ ਬੁੱਲ, ਹਨਾ ਜੀ? ਉਸੇ ਆਪਾਂ ਸੀਰੀਜ਼ ਨੂੰ ਅੱਗੇ ਕੰਟੀਨਿਊ ਕਰਦੇ ਹੋਏ ਅੱਜ ਬੁੱਲ ਲੈ ਕੇ ਆਏ ਟੌਪ ਦਾ, ਜਿਹੜਾ ਕਿ ਹੈਗਾ ਜੀ ਜੈਨੈਕਸ CRI company ਦਾ ਬੁੱਲ ਆ ਜੀ। ਬਹੁਤ ਵਧੀਆ ਅੰਕੜੇ ਰਹਿਣ ਵਾਲੇ ਇਸ ਬੁੱਲ ਦੇ, ਜਿਸ ਦਾ ਕਿ ਨਾਂ ਹੈਗਾ ਜੀ ਓਜ਼ਾਰਕ ਪੀ, ਠੀਕ ਆ ਜੀ। ਸੋ ਇਹ CRI ਵਾਲੇ ਕਹਿੰਦੇ ਆ ਕਿ ਇਹ ਇੰਡੀਆ ਦਾ ਨੰਬਰ 1 ਹੋਲਸਟੇਨ ਬੁੱਲ ਆ, ਠੀਕ ਆ ਜੀ, HF ਦਾ। ਸੋ ਆਪਾਂ ਤੁਹਾਨੂੰ ਇਸ ਬੁੱਲ ਦੇ ਅੰਕੜੇ ਦੱਸਾਂਗੇ। ਸੋ ਜੋ ਆਪਣੇ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ, ਠੀਕ ਆ ਜੀ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੋ ਆਪਾਂ ਸਭ ਤੋਂ ਪਹਿਲਾਂ ਦੇਖੀਏ ਵੀ CRI ਜੈਨੈਕਸ ਦਾ ਪੂਰਾ ਨਾਂ ਕੀ ਆ। CRI ਦਾ ਪੂਰਾ ਨਾਂ ਹੈਗਾ ਜੀ ਕੋਆਪਰੇਟਿਵ ਰਿਸੋਰਸਸ ਇੰਟਰਨੈਸ਼ਨਲ, ਠੀਕ ਆ ਜੀ। ਉਸ ਦਾ ਜੇ ਜ਼ਿਆਦਾ ਜਾਣਿਆ ਗਿਆ ਬ੍ਰਾਂਡ ਜਿਹੜਾ ਹੈਗਾ, ਉਹ ਜੈਨੈਕਸ ਨਾਂ ਦਾ ਬ੍ਰਾਂਡ ਹੈ, ਠੀਕ ਹੈ ਜੀ, ਜੋ ਕਿ CRI ਦੀਆਂ ਡੇਅਰੀਆਂ ਅਤੇ ਬੀਫ ਕੈਟਲ ਜੈਨੇਟਿਕਸ ਉਤਪਾਦਕ, ਜਿਵੇਂ ਕਿ ਸੀਮਨ ਬਣਾ ਕੇ ਵੇਚਦਾ ਵਾ, ਠੀਕ ਹੈ ਜੀ। ਸੋ ਇਹ ਆਪਣਾ CRI ਦਾ ਪੂਰਾ ਨਾਂ ਹੋ ਗਿਆ ਜੈਨੈਕਸ। ਸੋ ਆਪਾਂ ਓਜ਼ਾਰਕ ਬੁੱਲ ਦੀ ਸਭ ਤੋਂ ਵਧੀਆ ਕੁਆਲਿਟੀ ਦੇਖੀਏ ਜੇ, ਇਹ ਇਹਨਾਂ ਦੀਆਂ ਇਹ ਤੁਸੀਂ ਦੇਖ ਰਹੇ ਸਕਰੀਨ ਤੇ ਪੰਜ ਮੇਨ ਕੁਆਲਿਟੀਆਂ ਓਜ਼ਾਰਕ ਪੀ ਬੁੱਲ ਦੀਆਂ। ਸਭ ਤੋਂ ਪਹਿਲਾਂ ਤਾਂ ਦੇਖੋ ਜੀ, ਇਹਦਾ ਅਡਰ ਦਾ ਸਕੋਰ ਦੇਖੋ। ਸਾਰੇ ਤੁਸੀਂ ਲਿਖਿਆ ਪੜ੍ਹ ਵੀ ਰਹੇ ਆ, best allrounder imported HF bull in India till now, ਠੀਕ ਹੈ ਜੀ। ਸੋ highest udder improvement score in HF in India. India ਦੇ ਵਿੱਚ ਉਹ ਕਹਿ ਰਹੇ ਆ ਹਾਈਐਸਟ, ਸਭ ਤੋਂ ਜ਼ਿਆਦਾ ਆਪਣੇ ਅਡਰ ਨੂੰ ਇੰਪਰੂਵ ਕਰ ਰਿਹਾ ਇਸ ਬੁੱਲ ਦਾ, ਜਿਸ ਦਾ ਨਾਮ ਹੈ ਓਜ਼ਾਰਕ ਪੀ। ਤੁਸੀਂ ਸਕੋਰ ਦੇਖ ਰਹੇ ਆ, 2.08 ਆ, ਠੀਕ ਆ ਜੀ। ਸੋ ਇਸ ਤੋਂ ਅੱਗੇ highest feet and legs improvement score in India। ਤੁਸੀਂ ਪੈਰਾਂ ਦਾ ਸਕੋਰ ਵੀ ਦੇਖ ਸਕਦੇ ਆ, 1.28 ਹੈ, ਜੋ ਕਿ ਇੱਕ ਬਹੁਤ ਵਧੀਆ ਸਕੋਰ ਹੈ। ਸੋ ਪੀਟੈਟ ਸਕੋਰ ਵੀ ਕਹਿ ਰਹੇ, highest PTAT score in HF in India 1.84 ਹੈ, ਠੀਕ ਹੈ ਜੀ। PTAM score ਵੀ ਇਸ ਦਾ ਬਹੁਤ ਵਧੀਆ ਹੈ, ਜੋ ਕਿ ਹੈ ਪਲੱਸ 775। ਤੇ TPI score ਦੇਖੋ, ਜਿਸ ਦਾ 2800 ਹੈ। Very high milking fat and prep score ਆਪਾਂ ਇਹਨੂੰ ਕਹਿ ਸਕਦੇ, 2800 TPI score, ਜੋ ਕਿ ਇੱਕ ਚੰਗਾ ਸਕੋਰ ਮੰਨਿਆ ਜਾਂਦਾ ਵਾ, ਜੋ ਕਿ ਸਾਰੇ ਸਰੀਰ ਦੀ ਬਣਤਰ, ਪੈਰਾਂ ਦਾ ਸਕੋਰ, ਲੇਵੇ ਦਾ ਸਕੋਰ, ਸੋ ਅੱਗੇ ਮਿਲਕ ਦੀ ਇੰਪਰੂਵਮੈਂਟ ਕਿੰਨੀ ਆ, ਸਾਰੀਆਂ ਚੀਜ਼ਾਂ ਦੇਖਦੇ ਹੋਏ ਇੱਕ TPI score ਤਿਆਰ ਕੀਤਾ ਜਾਂਦਾ, ਜਿਸ ਤੋਂ ਆਪਾਂ ਬੁੱਲ ਦਾ ਅੰਦਾਜ਼ਾ ਲਗਾ ਸਕਦੇ ਹਾਂ ਕਿ ਬੁੱਲ ਕਿੰਨਾ ਕੁ ਗੁਣਵੱਤਾ ਨਾਲ ਭਰਿਆ ਹੋਇਆ ਵਾ, ਠੀਕ ਹੈ ਜੀ। ਸੋ ਇਹ ਇਸ ਦਾ ਸਕੋਰ ਕਾਫੀ ਚੰਗਾ ਹੈ, 2800 ਆ ਰਿਹਾ TPI score. ਸੋ ਜੋ ਤੁਸੀਂ PTAM ਲਿਖਿਆ ਪੜ੍ਹ ਰਹੇ ਆ, 775 ਪਲੱਸ, ਇਸ ਦਾ ਇਹ ਮਤਲਬ ਹੁੰਦਾ ਜੋ ਇਸ ਬੁੱਲ ਦੀਆਂ ਗਿੱਤੀਆਂ ਹੋਣਗੀਆਂ, ਉਹ ਆਮ ਗਾਂ ਨਾਲੋਂ 775 ਪਾਉਂਡ ਦੁੱਧ ਵਧੇਰੇ ਦੇਣਗੀਆਂ, ਠੀਕ ਹੈ ਜੀ। ਸੋ ਮਿਲਕ ਦੀ ਇੰਪਰੂਵਮੈਂਟ ਵੀ ਚੰਗੀ ਹੈ। ਜੇ ਆਪਾਂ ਇਸ ਦੀ ਪੈਡਾਗਰੀ ਦੇਖੀਏ, ਸਾਇਰ ਇਸ ਦੇ ਪਿਤਾ ਦਾ ਨਾਂ ਹੈਗਾ ਜੀ ਰੇਗਨ ਡਨ ਆਫ ਗੇਮ ਚੇਂਜਰ ET। Dam ਇਸ ਦੀ ਮਾਂ ਦਾ ਨਾਂ ਹੈਗਾ ਜੀ ਰੇਗਨ ਡੈਨ ਆਫ ਡੈਲਟਾ ਔਨ ਐਲੀ, ਠੀਕ ਹੈ ਜੀ। ਮਟਰਨਲ ਗ੍ਰੈਂਡ ਸਾਇਰ ਹੈਗਾ, ਇਸ ਦਾ ਨਾਨਾ ਹੈਗਾ ਜੀ MR Mughal delta 1427। ਮਟਰਨਲ ਗ੍ਰੈਂਡ dam, ਇਸ ਦੀ ਨਾਨੀ ਦਾ ਨਾਂ ਹੈਗਾ ਜੀ ਰੇਗਨ ਕ੍ਰੈਸਟ ਓਨਾਰਾ, ਠੀਕ ਹੈ ਜੀ। ਸੋ ਮਟਰਨਲ ਗ੍ਰੈਂਡ ਗ੍ਰੈਂਡ ਸਾਇਰ ਇਸ ਦਾ ਪੜਨਾਨਾ ਹੈਗਾ ਜੀ ਸੀਗਲ ਬੇ ਸਿਲਵਰ। ਸੋ ਮਟਰਨਲ ਗ੍ਰੈਂਡ ਗ੍ਰੈਂਡ ਡੈਮ ਹੈਗੀ ਹੈ ਜਿਸ ਦੇ ਰੀਗਨ ਕ੍ਰੈਸਟ ਓਪਿਨਸ ਓਆਸਿਸ, ਠੀਕ ਹੈ ਜੀ।
ਸੋ ਇਸ ਬੁੱਲ ਦੀ ਪੈਡਾਗਰੀ ਆ। ਇਸ ਤੋਂ ਅੱਗੇ ਤੁਸੀਂ ਇਸ ਦੀ ਜੋ ਡਾਟਰ ਆ, ਉਸ ਦਾ ਮਿਲਕ ਰਿਕਾਰਡ ਦੇਖ ਸਕਦੇ ਆ। 12,821 ਕਿਲੋਗ੍ਰਾਮ ਇਸ ਦਾ ਮਿਲਕ ਰਿਕਾਰਡ ਆ ਰਿਹਾ ਵਾ, ਜੋ ਕਿ ਇੱਕ ਚੰਗਾ ਮਿਲਕ ਰਿਕਾਰਡ ਆ। ਸੋ ਇਸ ਦੇ ਨਾਲ ਨਾਲ ਤੁਸੀਂ ਫੈਟ ਪਰਸੈਂਟੇਜ ਵੀ ਦੇਖ ਸਕਦੇ ਆ, 3.95 ਆ ਰਹੀ ਆ, ਜੋ ਕਿ ਲਗਭਗ 4 ਦੇ ਕਰੀਬ ਆ, ਠੀਕ ਹੈ, ਜੋ ਕਿ ਇੱਕ ਚੰਗਾ ਸਕੋਰ ਮੰਨਿਆ ਜਾਂਦਾ ਫੈਟ, ਜਿਸ ਤੋਂ ਆਪਾਂ ਨੂੰ ਚੀਜ਼ ਤੇ ਮੱਖਣ ਵਗੈਰਾ ਵਧੀਆ ਪ੍ਰਾਪਤ ਹੋ ਸਕਦਾ, ਠੀਕ ਆ। ਸੋ ਸਕੋਰ ਵੀ ਇਸ ਦਾ ਮਿਲਕ ਰਿਕਾਰਡ ਵੀ ਚੰਗਾ 12,821 ਆ। ਸੋ ਜਿਵੇਂ ਕਿ ਤੁਹਾਨੂੰ TPI score ਪਹਿਲਾਂ ਦੱਸ ਕੇ ਚੁੱਕਿਆ, 2836 ਆ ਰਿਹਾ ਵਾ। ਸੋ ਆਪਾਂ ਇਸ ਦੇ ਤੁਹਾਨੂੰ ਮੇਨ ਚਾਰਟ ਤੇ ਵੀ ਲੈ ਕੇ ਚੱਲਾਂਗੇ। ਸੋ ਨੈਟ ਮੈਰਿਟ ਤੁਸੀਂ ਦੇਖ ਸਕਦੇ ਆ 826, ਜੋ ਕਿ US dollar ਹੁੰਦੇ ਆ। US dollar ਆਪਾਂ ਨੂੰ 826 ਵਧੇਰੇ ਗਾਂ ਨਾਲੋਂ ਵਧੇਰੇ ਪ੍ਰੋਫਿਟ ਆਪਾਂ ਨੂੰ ਕਰਕੇ ਦੇ ਸਕਦੀ ਹੈ, ਜਿਸ ਗਾਂ ਦੀਆਂ, ਇਸ ਬੁੱਲ ਦੀਆਂ ਜੋ ਅੱਗੇ ਵੱਛੀਆਂ ਆਉਣਗੀਆਂ, ਠੀਕ ਹੈ ਜੀ। ਸੋ ਇਸ ਤੋਂ ਅੱਗੇ ਆਪਾਂ ਰੈਂਕਿੰਗ ਕੱਢੀ ਆ, ਜਿਹੜੇ ਜੈਨਮਿਕ ਬੁੱਲ ਆ ਉਹਨਾਂ ਦੇ TPI score most ਜਿਹੜੇ 100 ਬੁੱਲ ਆ ਉਹਨਾਂ ਦਾ TPI score ਕੱਢਿਆ, ਉਸ ਵਿੱਚ ਇਸ ਦੀ 72 ਰੈਂਕਿੰਗ ਆ ਰਹੀ ਆ, ਠੀਕ ਆ ਜੀ, ਜੋ ਕਿ ਇੱਕ ਚੰਗੀ ਰੈਂਕਿੰਗ ਆ। ਸੋ ਇਸ ਤੋਂ ਅੱਗੇ ਆਪਾਂ ਤੁਹਾਨੂੰ ਇਸ ਦੇ ਮੇਨ ਚਾਰਟ ਦਿਖਾਉਂਦੇ ਆ ਓਜ਼ਾਰਕ ਪੀ। ਜਿਵੇਂ ਕਿ ਤੁਹਾਨੂੰ ਦੱਸਿਆ, ਡੇਟ ਆਫ ਬਰਥ ਇਸ ਦਾ ਹੈਗਾ 7 ਤਰੀਕ ਤੀਜਾ ਮਹੀਨਾ 2019 ਆ। ਸੋ ਪੈਡਾਗਰੀ ਦੇਖੋ, Game Changer cross Delta cross Silver ਆ। ਸੋ ਮਿਲਕ ਦੀ ਇੰਪਰੂਵਮੈਂਟ ਵੀ ਚੰਗੀ ਆ, ਪਲੱਸ 836 ਆ। ਫੈਟ ਵਿੱਚ ਵੀ ਇੰਪਰੂਵਮੈਂਟ ਆ, ਪਲੱਸ 55 ਆ। ਸੋ ਸੋਮੈਟਿਕ ਸੈੱਲ ਸਕੋਰ ਇਸ ਦਾ ਥੋੜ੍ਹਾ ਕੁ ਜ਼ਿਆਦਾ ਆ, 3.19 ਆ, ਜੋ ਕਿ ਇੱਕ ਮਸਟਾਈਟਸ ਦਾ ਇੰਡੀਕੇਟਰ ਹੁੰਦਾ। ਇਹ ਸਕੋਰ ਜਿੰਨਾ ਘੱਟ ਤੋਂ ਘੱਟ ਹੋਵੇ ਉਨਾ ਚੰਗਾ ਮੰਨਿਆ ਗਿਆ ਵਾ, ਠੀਕ ਆ ਜੀ। ਬਟ ਕੋਈ ਇੰਨਾ ਜ਼ਿਆਦਾ ਸਕੋਰ ਨਹੀਂ, 3 ਤੋਂ ਉੱਪਰ ਇੰਨਾ ਕੁ ਚੱਲ ਸਕਦਾ ਵਾ, ਠੀਕ ਆ ਜੀ। ਸੋ CCR ਦੇਖ ਸਕਦੇ ਆ ਤੁਸੀਂ ਜੀ, ਪਲੱਸ 0.0 ਆ। ਫੀਡ ਸੇਵਡ ਪਲੱਸ 378 ਆ। ਫੀਡ ਦੇਖੋ, ਇਹ ਬੁੱਲ ਦੀਆਂ ਜੋ ਅੱਗੇ ਵੱਛੀਆਂ ਕਾਫੀ ਬਚਾ ਰਹੀਆਂ ਨੇ, ਮਤਲਬ ਕਿ ਘੱਟ ਫੀਡ ਖਾ ਕੇ ਆਪਾਂ ਨੂੰ ਵਧੇਰੇ ਦੁੱਧ ਦੇ ਰਹੀਆਂ ਨੇ, ਠੀਕ ਆ ਜੀ। ਸੋ ਚੀਜ਼ ਮੈਰਿਟ ਵੀ ਇਸ ਦੀ ਚੰਗੀ ਆ ਰਹੀ ਆ, ਪਲੱਸ 491 ਆ ਰਹੀ ਆ। ਸੋ ਤੁਸੀਂ ਦੇਖ ਸਕਦੇ ਆ ਮਸਟਾਈਟਸ ਦਾ ਵੀ ਕੋਈ ਪ੍ਰੋਬਲਮ ਨਹੀਂ। DPR ਦਾ ਥੋੜ੍ਹਾ ਕੁ ਮਾਈਨਸ ਵਿੱਚ, ਜ਼ਿਆਦਾ ਨਹੀਂਗਾ, ਸੋ ਇੰਨਾ ਕੁ ਚੱਲ ਜਾਂਦਾ ਵਾ। ਸਾਇਰ ਕਾਲਵਿੰਗ ਇਸ ਦੀ ਪਲੱਸ 1.2 ਆ, ਮਤਲਬ ਕਿ ਬੱਚੇ ਨੂੰ ਆਸਾਨੀ ਨਾਲ ਪੈਦਾ ਕੀਤਾ ਜਾ ਸਕਦਾ, ਠੀਕ ਆ ਜੀ। ਤੇ ਫਰਟੀਲਿਟੀ ਇੰਡੈਕਸ ਵੀ ਇਸ ਦਾ ਪਲੱਸ 0.2 ਆ। ਹੀਫਰ ਕਨਸੈਪਸ਼ਨ ਰੇਟ ਇਸ ਦੀ ਕਾਫੀ ਚੰਗੀ ਆ, ਪਲੱਸ 2.8 ਆ, ਠੀਕ ਆ ਜੀ। ਸਾਇਰ ਸਟਿਲ ਬਰਥ ਵੀ ਇਸ ਦਾ ਸਕੋਰ ਠੀਕ ਆ, ਪਲੱਸ 3.5 ਆ। ਇਹ ਜਿੰਨਾ ਘੱਟ ਤੋਂ ਘੱਟ ਹੋਵੇ ਉਨਾ ਚੰਗਾ ਹੁੰਦਾ ਵਾ, ਠੀਕ ਆ ਜੀ। ਸੋ ਇਹ 927 ਡਾਟਰਾਂ ਦੇ ਇਹਨਾਂ ਨੇ ਅੰਕੜੇ ਲਏ ਹੋਏ ਆ, ਜੋ ਕਿ 121 ਫਾਰਮ ਵਿੱਚ ਅੱਗੇ ਪਰਫਾਰਮੈਂਸ ਕਰ ਰਹੀਆਂ ਨੇ, ਠੀਕ ਆ ਜੀ। ਸੋ ਜੇ ਆਪਾਂ ਇਸ ਤੋਂ ਅੱਗੇ ਇਸ ਦਾ TPI score ਦੁਬਾਰੇ ਦੇਖੋ, ਇਸ ਵਿੱਚ ਇੰਪਰੂਵਮੈਂਟ ਹੋ ਰਹੀ ਹੈ ਇਸ ਮੇਨ ਚਾਰਟ ਵਿੱਚ 2943। ਜਿਵੇਂ ਕਿ ਪਹਿਲਾਂ ਆਪਾਂ TPI score ਦੱਸਿਆ ਤੁਹਾਨੂੰ 2800 ਕੁਛ ਸੀਗਾ, ਬਟ ਇਸ ਮੇਨ ਚਾਰਟ ਵਿੱਚ ਇਸ ਦਾ TPI score ਹੋਰ ਅੱਗੇ ਵਧ ਕੇ ਆ ਰਿਹਾ 2943, ਜੋ ਕਿ ਇੱਕ ਬਹੁਤ ਵਧੀਆ ਗੱਲ ਹੈ। ਸੋ PTR score ਵੀ ਦੇਖੋ ਤੁਸੀਂ ਇਸ ਦਾ ਪਲੱਸ 1.00 ਹੈ, ਬਹੁਤ ਵਧੀਆ ਸਕੋਰ। ਅਡਰ ਦਾ ਸਕੋਰ ਵੀ ਪਲੱਸ ਵਿੱਚ ਹੈ, ਫੀਡ ਲੈਗ ਸਕੋਰ, ਠੀਕ ਹੈ ਜੀ। ਬਾਡੀ weight ਇਸ ਦਾ ਦਰਮਿਆਨਾ ਹੈ, ਮਤਲਬ ਕਿ ਮਾਈਨਸ 1.48 ਆ। ਇਹ ਜਿੰਨਾ ਘੱਟ ਹੋਵੇ ਚੰਗਾ ਵਾ।
ਮਾਈਨਸ ਵਿੱਚ ਹੋਵੇ ਜਿੰਨਾ, ਠੀਕ ਹੈ ਜੀ। ਸੋ ਇਸ ਦੇ ਸਰੀਰ ਦੀ ਬਣਤਰ ਬਾਹਲੀ ਲੰਬੀ ਜਾਂ ਉਹ ਨਹੀਂ ਹੋਊਗੀ, ਦਰਮਿਆਨੀ ਬਣਤਰ ਹੋਊਗੀ। ਥੱਲੇ ਤੁਸੀਂ ਇਸ ਦਾ ਸਟਰਕਚਰ ਦੇਖ ਸਕਦੇ ਆ ਜੀ, ਸਟਰਕਚਰ, ਸਟਰੈਂਥ, ਬਾਡੀ ਡੈਪਥ। ਸੋ ਇਹ ਸਾਰੇ ਅੰਕੜੇ ਇਸ ਦੇ ਤਕਰੀਬਨ ਚੰਗੇ ਨੇ। ਪੈਰਾਂ ਦੀ ਦਿੱਕਤ ਨਹੀਂ ਆਊਗੀ। Rear legs, foot angle, feet and leg score ਇਸ ਦਾ ਬਹੁਤ ਵਧੀਆ ਹੈ, ਪਲੱਸ ਵਿੱਚ, ਹਾਈ ਵਿੱਚ ਹੈ। ਅਡਰ ਦੀ ਕੁਆਲਿਟੀ ਬਹੁਤ ਵਧੀਆ ਹੈ, ਅਡਰ ਵਿੱਚ ਵੀ ਦਿੱਕਤ ਨਹੀਂ ਗੀ, ਠੀਕ ਹੈ ਜੀ। ਸੋ ਇਸ ਬੁੱਲ ਦੇ ਕੁੱਲ ਮਿਲਾ ਕੇ ਇਹ ਬੁੱਲ ਦੇ ਅੰਕੜੇ ਬਹੁਤ ਵਧੀਆ ਨੇ, ਠੀਕ ਹੈ ਜੀ। ਕਿਸੇ ਪ੍ਰਕਾਰ ਦੀ ਖਾਮੀ ਤਕਰੀਬਨ ਨਹੀਂ ਗੀ। ਥੋੜ੍ਹੀ ਬਹੁਤ ਹੈਗੀ ਆ ਵੀ DPR ਇਸ ਦਾ ਥੋੜ੍ਹਾ ਕੁ ਮਾਈਨਸ ਵਿੱਚ ਆ, ਬਟ ਕੋਈ ਜ਼ਿਆਦਾ ਨਹੀਂ ਆ। ਜੇ ਆਪਾਂ ਸਹੀ ਪ੍ਰੋਟੀਨ ਮਾਤਰਾ ਜਾਂ ਸਹੀ ਆਪਾਂ ਨੂੰ ਫੀਡ ਪੈਦਾ ਦੇਵਾਂਗੇ, ਠੀਕ ਆ ਜੀ, ਇਸ ਨੂੰ, ਸੋ ਇਹ ਪਹਿਲੇ ਜਾਂ ਹੱਦ ਦੂਜੀ ਵਾਰ ਆਪਾਂ ਜਦੋਂ ਇਹ ਕਰਾਵਾਂਗੇ, ਸੋ ਇਹ ਪੋਜ਼ੀਟਿਵ ਹੋ ਸਕਦੀ ਆ, ਠੀਕ ਆ। ਸੋ ਇਹ ਸੀ ਆਪਣਾ ਅੱਜ ਦਾ ਬੁੱਲ ਓਜ਼ਾਰਕ ਪੀ, ਜਿਸ ਦੇ ਕੁੱਲ ਮਿਲਾ ਕੇ ਅੰਕੜੇ ਕਾਫੀ ਚੰਗੇ ਨੇ। ਪੈਰਾਂ ਦਾ ਸਕੋਰ ਵੀ ਚੰਗਾ ਆ, ਲੇਵੇ ਦਾ ਸਕੋਰ ਵੀ ਚੰਗਾ ਵਾ, ਠੀਕ ਆ ਜੀ। ਸਰੀਰ ਦੀ ਬਣਤਰ ਵੀ ਚੰਗੀ ਆ, ਮਿਲਕ ਵਿੱਚ ਵੀ ਚੰਗੀ ਇੰਪਰੂਵਮੈਂਟ ਕਰ ਰਿਹਾ ਵਾ। ਸੋ ਜੋ ਅੱਗੇ ਇਸ ਦੀਆਂ ਵੱਛੀਆਂ ਪਰਫਾਰਮੈਂਸ ਕਰ ਰਹੀਆਂ ਵਾ, ਉਹਨਾਂ ਦਾ ਵੀ ਮਿਲਕ ਰਿਕਾਰਡ ਤਕਰੀਬਨ 40 ਤੋਂ 45 ਲੀਟਰ ਇੱਕ ਦਿਨ ਦਾ ਔਸਤ ਆ ਰਿਹਾ ਵਾ, ਠੀਕ ਆ ਜੀ। ਸੋ ਇਹ ਸੀ ਆਪਣਾ ਅੱਜ ਦਾ ਬੁੱਲ ਓਜ਼ਾਰਕ ਪੀ, ਜੋ ਕਿ ਆਪਣਾ CRI Genex company ਦਾ ਬੁੱਲ ਆ। ਸੋ ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।